ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਮਨੀ ਵਿੱਚ ਰਹਿੰਦੇ ਸਿੱਖ ਸਰਦਾਰ ਤੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖੋ, ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਕਿ ਪਿਛਲੇ 6-7 ਮਹੀਨੇ ਤੋਂ ਟਿਕਟੋਕ ਨਾਂ ਦੀ ਐਪਲੀਕੇਸ਼ਨ ਉੱਤੇ ਸਿੱਖਾਂ ਨਾਲ ਕੋਝਾ ਮਜ਼ਾਕ ਹੋ ਰਿਹਾ ਹੈ, ਮਜ਼ਾਕ ਉਡਾਇਆ ਜਾ ਰਿਹਾ ਹੈ। ਗੁਰੂਆਂ ਦੀਆਂ ਫੋਟੋ ਐਡਿਟ ਕਰਕੇ ਲਾਈਆਂ ਜਾ ਰਹੀਆਂ ਨੇ। ਸਿੱਖ ਭੈਣਾਂ ਨੂੰ, ਸਿੱਖ ਮਾਤਾਵਾਂ ਨੂੰ ਬਹੁਤ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਔਰ ਪਤਾ ਨਹੀਂ ਕਿਉਂ ਸਾਡੇ ਜਰਮਨ ਦੇ ਸਿੱਖ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ ਔਰ ਕੋਈ ਕਿਸੇ ਦਾ ਰਿਐਕਟ ਨਹੀਂ, ਕੋਈ ਕਿਸੇ ਦਾ ਰਿਐਕਸ਼ਨ ਨਹੀਂ, ਜਿੱਦਾਂ ਨਾ ਮਤਲਬ ਮਰੇ ਹੁੰਦੇ ਆ। ਸੋ ਸਰਦਾਰੋ, ਇੱਦਾਂ ਗੱਲ ਨਹੀਂ ਬਣਨੀ। ਇੱਦਾਂ ਤੇ ਆਉਣ ਵਾਲੇ ਸਮੇਂ 'ਚ ਹੋਰ 2 ਸਾਲਾਂ ਨੂੰ ਲੋਕ ਤੁਹਾਨੂੰ ਨੱਕੋਂ ਫੜ ਫੜ ਚਪੇੜਾਂ ਮਾਰਨਗੇ, ਫਿਰ ਜ਼ਿਆਦੀ ਬੇਇੱਜ਼ਤੀ ਮਹਿਸੂਸ ਹੋਊਗੀ। ਹੁਣ ਸ਼ਰਮ ਨਹੀਂ ਮਹਿਸੂਸ ਹੁੰਦੀ ਜਦੋਂ ਮਾਤਾ ਸਾਹਿਬ ਕੌਰ ਦਾ ਨਾਂ ਲੈ ਕੇ ਲੋਕ ਗਾਲਾਂ ਕੱਢਦੇ ਆ? ਕਿਉਂ ਮਰ ਗਏ ਯਾਰ, ਇੰਨੀ ਜ਼ਮੀਰ ਮਰ ਗਈ ਆ? ਇੱਕ ਦੋ ਬੰਦਿਆਂ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਕਿਸੇ ਬੰਦੇ ਨੇ ਕੋਈ ਉਜ਼ਰ ਕੀਤਾ ਹੋਊਗਾ। ਜਿੰਨੇ ਕੁ ਜੋਗੇ ਅਸੀਂ ਸੀਗੇ, ਉਹ ਰਿਪੋਰਟਿੰਗ ਵੀ ਉਹਦੀ ਕੀਤੀ, ਰਿਪੋਰਟਾਂ ਐਪਲੀਕੇਸ਼ਨ ਨੂੰ ਵੀ ਮਾਰੀਆਂ ਕੀਤੀਆਂ, ਪਰ ਉਹਨਾਂ ਕੁਛ ਨਹੀਂ ਸੌਰਿਆ। ਹੁਣ ਲੋੜ ਆ ਇਕੱਠੇ ਹੋ ਕੇ ਇੱਕ ਆਪਣੇ ਲੈਵਲ ਤੇ ਇਕੱਠ ਕਰਕੇ ਇਹ ਸਭ ਦਾ ਵਿਰੋਧ ਕਰਨ ਦੀ। ਉਹਦੇ 'ਚ ਮੇਰੀ ਬੇਨਤੀ ਆ ਸਾਰੇ ਸਿੱਖ ਸਰਦਾਰ, ਸਾਰੇ ਸਿੱਖ ਗੁਰੂ ਨਾਨਕ ਨਾਮ ਲੇਵਾ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਆ, ਕੋਈ ਕਿਸੇ ਜਥੇਬੰਦੀ ਦਾ ਹੈ, ਕੋਈ ਕਿਸੇ ਗੁਰੂ ਘਰ ਨਾਲ ਸੰਬੰਧਿਤ ਹੈ, ਸਾਰੇ ਇਕਜੁੱਟ ਹੋ ਕੇ ਆਪਾਂ ਕੋਸ਼ਿਸ਼ ਕਰੀਏ ਕਿ ਇਹ ਜੋ ਬਕਵਾਸਬਾਜ਼ੀ ਚੱਲਦੀ, ਇਹਨੂੰ ਬੰਦ ਕੀਤਾ ਜਾਵੇ। ਔਰ ਇੱਕ ਇਸ ਤਰ੍ਹਾਂ ਦਾ ਮਤਲਬ ਬੰਦ ਹੋਵੇ ਵੀ ਗਾਂਹ ਤੋਂ ਕੋਈ ਵੀ ਇੱਦਾਂ ਦੀ ਹਰਕਤ ਕਰਨ ਲੱਗਿਆਂ 100 ਵਾਰੀ ਸੋਚੇ। ਉਹਦਾ ਕਰਕੇ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਇਹ ਚੀਜ਼ ਨੂੰ ਕਿੱਦਾਂ ਸਾਰਿਆਂ ਤੱਕ ਸੰਦੇਸ਼ ਪਹੁੰਚਾ ਕੇ ਤੇ ਇਹ ਜੋ ਬੇਹੂਦਗੀ ਹੋ ਰਹੀ ਹੈ, ਇਹਨੂੰ ਬੰਦ ਕਰੀਏ। ਸੋ ਭਰਾਵੋ, ਵੱਧ ਤੋਂ ਵੱਧ ਸਾਰੇ ਜਾਣੇ ਆਪਾਂ ਇਕੱਤਰ ਹੋਈਏ ਤੇ ਜੇ ਨਹੀਂ, ਜੇ ਛਿੱਤਰ ਹੀ ਖਾਣੇ ਆ ਤੇ ਫਿਰ ਮਰਜ਼ੀ ਛਿੱਤਰ ਖਾਣੇ, ਮੇਰਾ ਖਿਆਲ ਮਾੜੀ ਗੱਲ, ਉਹ ਵੱਖਰੀ ਗੱਲ ਆ ਵੀ ਕੋਈ ਤਕੜਾ ਕੋਈ ਕਿਸੇ ਨੂੰ ਮਾਰ ਜਾਏ, ਪਰ ਆਹ ਜੋ ਬੇਇੱਜ਼ਤੀ ਕਰਾਉਣ ਡਏ ਨਾ ਤੁਸੀਂ ਔਰ ਚੁੱਪ ਬੈਠੇ ਆ, ਉਹ ਤੁਹਾਡੀਆਂ ਨਸਲਾਂ ਕੀ ਕਹਿਣਗੀਆਂ ਓਏ? ਸਾਰੀ ਉਮਰ ਇਹੋ ਹੀ ਕਹੀ ਜਾਣਾ, ਸਾਡਾ ਫਲਾਨਾ ਸਰਦਾਰ ਹੁੰਦਾ ਸੀ, ਸਾਡੇ ਸੁੱਖਾ ਸਿੰਘ ਮਹਿਤਾਬ ਸਿੰਘ ਹੁੰਦੇ ਸੀ, ਸਾਡੇ ਜਿੰਦੇ ਸੁੱਖੇ ਹੁੰਦੇ ਸੀ, ਉਹਨਾਂ ਦਾ ਹੀ ਕੀਤਾ ਕਰਾਇਆ ਕਿਹਾ ਖਾਈ ਜਾਣਾ ਕਿ ਕੁਝ ਆਪ ਵੀ ਕਰਨਾ ਗਾਂਹ ਹੋ ਕੇ?
ਸੋ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਸਾਥ ਦਿਓਗੇ। ਜਲਦੀ ਆਪਾਂ ਕੋਈ ਨਾ ਕੋਈ ਪ੍ਰੋਗਰਾਮ ਉਲੀਕਦੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਐਨ ਨਿਰਪੱਖ ਹੋ ਕੇ ਮਾੜਾ ਕਿਸੇ ਨੂੰ ਕਹਿਣਾ ਨਹੀਂ ਤੇ ਮਾੜਾ ਕਿਸੇ ਕੋਲੋਂ ਸੁਣਨਾ ਵੀ ਨਹੀਂ। ਸੋ ਜੋ ਸਿੱਖੀ ਦਾ ਸਿਧਾਂਤ ਹੈ, ਉਹਦੇ ਤੇ ਰਹਿ ਕੇ ਇਹ ਸਾਰੀ ਬਕਵਾਸਬਾਜ਼ੀ ਬੰਦ ਕਰਾਉਣੀ ਹੈ ਔਰ ਤੁਹਾਡਾ ਸਾਰੇ ਭਰਾਵਾਂ ਦਾ ਸਹਿਯੋਗ ਚਾਹੀਦਾ ਹੈ। ਸੋ ਇਸ ਲਈ ਭਰਾਓ, ਆਓ ਆਪ ਗਾਂਹ ਨੂੰ ਹੱਥ ਵਧਾਓ ਵੀ ਅਸੀਂ ਸਾਰੇ ਇਹ ਜੋ ਚੱਲ ਰਿਹਾ ਹੈ, ਤਮਾਸ਼ਾ ਬਣਾਇਆ ਹੋਇਆ ਹੈ, ਇਹ ਤੇ ਆਪਾਂ ਸਾਰੇ ਇੱਕ ਆਂ ਤੇ ਅੱਗੇ ਹੋ ਕੇ ਆਪਾਂ ਇਹ ਇੱਕ ਕਿਸਮ ਦੀ ਇਹ ਲੜਾਈ ਆ, ਇਹ ਮਤਲਬ ਕੋਈ ਨਿੱਕੀ ਮੋਟੀ ਗੱਲ ਨਹੀਂ। ਔਰ ਹੋ ਸਕਦਾ ਸਾਨੂੰ ਉਹ ਐਪਲੀਕੇਸ਼ਨ ਤੱਕ ਵੀ ਜਾਣਾ ਪਵੇ, ਜਿਹੜੀ ਐਪਲੀਕੇਸ਼ਨ ਤੇ ਇੰਨੇ ਚਿਰ ਦਾ ਬਕਵਾਸ ਹੋਣ ਡਿਆ। ਉੱਥੇ ਕੋਈ ਡਰਾਈਵਿੰਗ ਕਰੇ ਤਾਂ ਉਸੇ ਵੇਲੇ ਉਹ ਡਰਾਈਵਿੰਗ ਕਰਦਾ ਵੀਡੀਓ ਬਣਾਵੇ ਤਾਂ ਬੰਦ ਕਰ ਦਿੰਦੀ ਆ। ਕੋਈ ਕਿਸੇ ਹੋਰ ਤਰ੍ਹਾਂ ਦਾ ਬੱਚਿਆਂ ਦੇ ਬਾਰੇ ਕੋਈ ਇਦਾਂ ਦੀ ਗੱਲ ਹੋਵੇ ਜਿਹੜੀ ਠੀਕ ਨਾ ਲੱਗੇ ਤਾਂ ਉਹ ਵੀਡੀਓ ਡਿਲੀਟ ਕਰ ਦਿੰਦੀ ਆ ਤੇ ਤੁਹਾਨੂੰ ਗਾਲਾਂ ਕੱਢੀਆਂ ਜਾ ਰਹੀਆਂ ਤੇ ਉਹ ਉੱਥੇ ਸਾਰੀ ਸਾਰੀ ਦਿਹਾੜੀ ਲਾਈਵ ਚੱਲਦਾ। ਕੀ ਐਪਲੀਕੇਸ਼ਨ ਇਹਦੀ ਜ਼ਿੰਮੇਵਾਰ ਨਹੀਂ? ਸੋ ਭਰਾਓ, ਹੁਣ ਦਮ ਪਰਖਿਆ ਜਾਣਾ ਇੱਥੇ।